ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੀ ਵਾਜਾਂ ਮਾਰ ਕੇ ਦੋਵੇਂ ਲਾਲ ਉਠਾਏ ਨੇ, ਉਠੋ ਵੇ ਮੇਰੇ ਹੀਰਿਓ, ਅੱਜ ਲੈਣ ਸਿਪਾਹੀ ਆਏ ਨੇ। ਰੀਝਾਂ ਦੇ ਨਾਲ ਬੰਨ੍ਹਦੀ ਸਿਰ ਸੋਹਣੀ ਦਸਤਾਰ ਵੇ, ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ, ਸਿੱਖੀ ਤਿੱਖੀ ਖੰਡਿਓ ਤੁਸੀਂ ਮਰ ਕੇ ਦੱਸਣਾ ਜੱਗ ਨੂੰ, ਦਾਗ ਕਦੇ ਨਾ ਲੱਗ ਜਾਏ ਗੁਰੂ ਅਰਜਨ ਦੀ ਪੱਗ ਨੂੰ। ਹੱਸ ਤੱਤੀ ਤਵੀ ਤੇ ਬੈਠ ਕੇ ਜੋ ਦੁਖੜੇ ਗਏ ਸਹਾਰ ਵੇ, ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ। ਜਦੋਂ ਅਨੰਦਪੁਰ ਵਿੱਚ ਆਣ ਕੇ ਪੰਡਤਾਂ ਨੇ ਕਰੀ ਪੁਕਾਰ ਵੇ, ਤਦ ਦਾਦੇ ਤੁਹਾਡੇ ਦਿੱਤਾ ਸੀ ਹੱਸ ਸੀਸ ਧਰਮ ਤੋਂ ਵਾਰ ਵੇ। ਭਾਈ ਮਤੀ ਦਾਸ ਨੂੰ ਜ਼ਾਲਮਾਂ ਦਿੱਤਾ ਫਟਿਆਂ ਵਿੱਚ ਖਲੇ ਹਾਰ ਵੇ, ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ। ਬੇਸ਼ੱਕ ਪੈ ਜਾਣ ਪਿੰਜਰੇ, ਕਦੇ ਸ਼ੇਰ ਨੀ ਮੰਨਦੇ ਹਾਰ ਵੇ।
ਧਰਮ ਤੋਂ ਜਿੰਦ ਵਾਰ ਗਏ, ਹੱਸ ਹੱਸ ਕੇ ਜੀਤ ਜੁਝਾਰ ਵੇ। ਵੱਡੇ ਵੀਰੇ ਵਾਂਗੂ ਵਰਲੋ ਤੁਸੀਂ ਹੱਸ ਮੌਤ ਮੁਟਿਆਰ ਵੇ। ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ, ਖੂਨ ਤੁਸਾਂ ਦਾ ਪੈ ਕੇ ਬੁਝ ਜਾਊ ਜ਼ੁਲਮ ਦੀ ਅੱਗ ਵੇ। ਮੂੰਹ ਤੇ ਗੰਗੂ ਦੁਸ਼ਟ ਦੇ ਹੁਣ ਕਾਲਿਖ ਜਾਣੀ ਲੱਗ ਵੇ। ਕੀ ਹੋਇਆ ਜੇ ਹੋ ਗਿਆ ਗੰਗੂ ਪਾਪੀ ਦੁਸ਼ਟ ਗੱਦਾਰ ਵੇ। ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ। ਜੇ ਡੋਲੇ ਦੇਵਣ ਧੀਆਂ ਦੇ ਤੁਸੀਂ ਕਰਿਓ ਨਾ ਪਰਵਾਨ ਵੇ। ਜਾਨ ਵਾਰ ਕੇ ਕਰ ਦਿਓ ਸਿੱਖੀ ਦੀ ਉੱਚੀ ਸ਼ਾਨ ਵੇ। ਜਦ ਵਰੋ ਪਿਆਰੀ ਮੌਤ ਨੂੰ ਤੱਕ ਮੈਂ ਜਾਵਾਂ ਬਲਿਹਾਰ ਵੇ। ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ। ਪੰਜ ਪਿਆਰੇ ਸਾਜ ਕੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ। ਇਹ ਮੁਫਤ ਨਹੀਂ ਮਿਲਿਆ ਗੁਰੂ ਜੀ, ਦਇਆ ਸਿੰਘ ਨੇ ਆਖ ਸੁਣਾ ਦਿੱਤਾ। ਭਾਈ ਮਤੀ ਦਾਸ ਨੂੰ ਜ਼ਾਲਮਾਂ ਦਿੱਤਾ ਫਟਿਆਂ ਵਿੱਚ ਖਲਿਹਾਰ ਵੇ। ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ।
ਅੱਜ ਸਿਦਕ ਤੁਹਾਡੇ ਪਰਖਣੇ ਦੁਸ਼ਮਣ ਦੀ ਤਲਵਾਰ ਨੇ। ਸਿੱਖੀ ਨੂੰ ਦਾਗ ਨਾ ਲਾਉਣਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।